ਅਕਾਲੀ ਦਲ ਪੁਨਰ ਸੁਰਜੀਤ ਨੂੰ ਵੱਡਾ ਝਟਕਾ। ਚਰਨਜੀਤ ਸਿੰਘ ਬਰਾੜ ਨੇ ਛੱਡੀ ਆ ਪਾਰਟੀ ਤੇ ਚੁੱਕ ਲਿਆ ਇਹ ਵੱਡਾ ਕਦਮ। ਚਰਨਜੀਤ ਬਰਾੜ ਦੇ ਨਾਲ ਨਾਲ ਰਲ ਗਏ ਨੇ CM ਮਾਨ ਦੇ ਸਾਬਕਾ OSD। ਇਹ ਲਗਭਗ ਦੇਖਣ ਦੇ ਵਿੱਚ ਆਉਂਦਾ ਹੈ ਕਿ ਚੋਣਾਂ ਤੋਂ ਪਹਿਲਾਂ ਸਿਆਸੀ ਫੇਰਬਦਲ ਸ਼ੁਰੂ ਹੋ ਜਾਂਦਾ ਹੈ, ਪਰ ਪੰਜਾਬ ਦੇ ਵਿੱਚ ਚੋਣਾਂ ਅਜੇ 2027 ਦੇ ਫਰਵਰੀ ਦੇ ਵਿੱਚ ਹੋਣੀਆਂ ਨੇ। ਪਰ ਇਹ ਵੀ ਹੋ ਸਕਦਾ ਕਿ ਜਨਵਰੀ ਦਾ ਅਖੀਰ ਹੋਵੇ ਜਾਂ ਫਰਵਰੀ ਦਾ ਵਿਚਾਲੜਾ ਹੋਵੇ, ਪਰ ਇਹਦੇ ਨਾਲ ਨਾਲ ਇਹ ਜ਼ਰੂਰ ਹੈ ਕਿ ਸਿਆਸੀ ਫੇਰਬਦਲ ਹੋਣੇ ਸ਼ੁਰੂ ਜ਼ਰੂਰ ਹੋ ਜਾਂਦੇ ਨੇ। ਪਰ ਇਸ ਵੇਲੇ ਪੰਜਾਬ ਦੇ ਵਿੱਚ ਹੁਣੇ ਹੀ ਵੱਡੇ ਸਿਆਸੀ ਫੇਰਬਦਲ ਸ਼ੁਰੂ ਹੋਣੇ ਸ਼ੁਰੂ ਹੋ ਗਏ ਨੇ। ਪਰ ਦਿਲਚਸਪ ਗੱਲ ਇਹ ਹੈ ਕਿ ਨਵੀਆਂ ਪਾਰਟੀਆਂ ਬਣ ਜ਼ਰੂਰ ਰਹੀਆਂ ਨੇ, ਪਰ ਉਹਨਾਂ ਦੇ ਨੁਮਾਇੰਦੇ ਜਲਦੀ ਹੀ ਅੱਕ ਰਹੇ ਨੇ ਤੇ ਪਾਰਟੀਆਂ ਛੱਡ ਰਹੇ ਨੇ। ਅਜਿਹਾ ਹੀ ਮਾਮਲਾ ਹੈ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਸਾਬਕਾ ਜਨਰਲ ਸਕੱਤਰ ਤੇ ਮੁੱਖ ਬੁਲਾਰੇ ਚਰਨਜੀਤ ਸਿੰਘ ਬਰਾੜ ਦਾ। ਚਰਨਜੀਤ ਬਰਾੜ ਅੱਜ ਭਾਜਪਾ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ ਤੇ ਇਸ ਤੋਂ ਇਲਾਵਾ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਚਰਨਜੀਤ ਬਰਾੜ ਦੇ ਨਾਲ ਨਾਲ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸਾਬਕਾ OSD Onkar Singh ਵੀ ਭਾਜਪਾ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਹਰਿਆਣਾ ਦੇ ਮੁੱਖ ਮੰਤਰੀ naib singh saini, punjab ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਤੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਾਉਣਗੇ। ਬੀਤੇ ਦਿਨੀ ਦਰਅਸਲ ਚਰਨਜੀਤ ਸਿੰਘ ਬਰਾੜ ਨੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੀ ਜਿਹੜੀ ਮੁੱਢਲੀ ਮੈਂਬਰਸ਼ਿਪ ਹੈ ਉਹਦੇ ਤੋਂ ਅਸਤੀਫਾ ਦੇ ਦਿੱਤਾ ਸੀ। ਤਾਂ ਅਸਤੀਫਾ ਦਿੰਦੇ ਹੋਏ ਉਹਨਾਂ ਨੇ ਇਹ ਕਿਹਾ ਸੀ ਕਿ ਉਹ ਮਾਫੀ ਚਾਹੁੰਦੇ ਨੇ ਕਿ ਉਹ ਬਹੁਤ ਹੀ ਭਰੇ ਮਨ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਜਿਹੜੇ ਸਾਰੇ ਅਹੁਦੇ ਨੇ ਉਹਨਾਂ ਤੋਂ ਅਸਤੀਫਾ ਦੇ ਰਹੇ ਨੇ। ਆਪਣੇ ਹੱਥਾਂ ਤੋਂ ਕਹਿੰਦੇ ਬਣਾਇਆ ਮਕਾਨ ਛੱਡਣਾ ਔਖਾ ਹੁੰਦਾ ਹੈ, ਪਰ ਕਹਿੰਦੇ ਹਾਲਾਤ ਅਜਿਹੇ ਬਣ ਗਏ ਨੇ ਕਿ ਹੋਰ ਕੋਈ ਚਾਰਾ ਬਾਕੀ ਨਹੀਂ ਰਿਹਾ। ਦਰਅਸਲ ਸ਼੍ਰੋਮਣੀ ਅਕਾਲੀ ਦਲ ਦੇ ਜੋ ਪੁਨਰ ਸੁਰਜੀਤ ਹੈ ਉਹਦੇ ਜਨਰਲ ਸਕੱਤਰ ਨੇ ਚਰਨਜੀਤ ਸਿੰਘ ਬਰਾੜ ਸਾਬਕਾ, ਤੇ ਉਹਦੇ ਮੁੱਖ ਬੁਲਾਰੇ ਵੀ ਰਹੇ ਨੇ। ਤੇ ਉਹਨਾਂ ਨੇ ਬੀਤੇ ਦਿਨੀ ਜਦੋਂ ਪਾਰਟੀ ਦੀ ਮਾਫ ਕਰਨਾ, ਜਦੋਂ ਪਾਰਟੀ ਦੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਤਾਂ ਉਹਨਾਂ ਨੇ ਬੜੇ ਭਰੇ ਮਨ ਦੇ ਨਾਲ ਗੱਲਾਂ ਕਹੀਆਂ। ਤਾਂ ਉਹਨਾਂ ਨੇ ਅਸਤੀਫੇ ਦਾ ਐਲਾਨ ਜਦੋਂ ਕੀਤਾ ਤਾਂ ਉਹਨਾਂ ਨੇ ਦੱਸਿਆ ਕਿ ਸੂਬਾਈ ਡੈਲੀਗੇਟ ਤੇ ਭਰਤੀ ਕਰਤਾ ਸਰਕਲ ਡੈਲੀਗੇਟਾਂ ਦੇ ਨਾਮ ਦੇ ਹੇਠ ਉਹਨਾਂ ਨੇ ਪੱਤਰ ਲਿਖਿਆ ਤੇ ਉਹਨਾਂ ਅਸਤੀਫੇ ਜਿਹੜਾ ਪੱਤਰ ਲਿਖਿਆ ਉਹਦੇ 'ਚ ਲਿਖਿਆ ਸੀ ਕਿ ਸਤਿਕਾਰਯੋਗ ਭਰਤੀ ਕਰਤਾ ਡੈਲੀਗੇਟ ਸਾਹਿਬਾਨ ਤੇ ਹਰੇਕ ਵਰਕਰ ਤੋਂ ਮਾਫੀ ਚਾਹੁੰਦਾ ਹੋਇਆ ਬੜੇ ਹੀ ਭਰੇ ਮਨ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਸਾਰੇ ਅਹੁਦਿਆਂ ਤੇ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਰਿਹਾ। ਭਾਵੇਂ ਕਿ ਆਪਣੇ ਹੱਥੀਂ ਮਕਾਨ ਬਣਾ ਕੇ ਛੱਡਣਾ ਔਖਾ ਹੁੰਦਾ ਹੈ, ਪਰ ਹਾਲਾਤ ਹੀ ਅਜਿਹੇ ਬਣ ਗਏ ਨੇ ਕਿ ਕੋਈ ਚਾਰਾ ਨਹੀਂ ਬਚਿਆ।
ਮੈਨੂੰ ਕਹਿੰਦੇ ਇਸ ਗੱਲ ਦਾ ਗਹਿਰਾ ਅਹਿਸਾਸ ਹੈ ਕਿ ਪੰਜ ਮੈਂਬਰੀ ਭਰਤੀ ਕਮੇਟੀ ਦੇ ਰਾਹੀਂ ਜਿਹੜੀ ਕਰਵਾਈ ਗਈ ਭਰਤੀ ਦੇ ਲਈ ਮੈਂ ਬਹੁਤ ਹੀ ਉਤਸ਼ਾਹਿਤ ਤਰੀਕੇ ਦੇ ਨਾਲ ਦਿਨ ਰਾਤ ਮਿਹਨਤ ਕਰਕੇ ਤੁਹਾਡੇ ਵਿੱਚੋਂ ਬਹੁਤ ਸਾਰਿਆਂ ਨੂੰ ਵਾਸਤਾ ਪਾ ਕੇ ਵੀ ਭਰਤੀ ਕਰਵਾਈ ਸੀ ਤੇ ਖਾਸ ਕਰਕੇ ਮਾਲਵੇ ਦੇ ਵਿੱਚ ਬਾਦਲ ਪਰਿਵਾਰ ਦਾ ਆਪਣਾ ਨਿੱਜੀ ਦਬਾਅ ਹੋਣ ਦੇ ਬਾਵਜੂਦ ਵੀ ਮਾਲਵੇ ਸਮੇਤ ਸਾਰੇ ਹੀ ਪੰਜਾਬ ਤੋਂ ਬਾਹਰ ਵੀ ਭਰਤੀ ਕਰਕੇ ਡੈਲੀਗੇਟ ਸਾਹਿਬਾਨ ਦੀ ਚੋਣ ਕਰਵਾਈ, ਜਿਸ ਦੇ ਨਾਲ ਸਭ ਨੂੰ ਆਸ ਬੱਝੀ ਕਿ ਪੰਥ ਤੇ ਪੰਜਾਬ ਪ੍ਰਸਤ ਨਵੀਂ ਨਰੋਈ ਲੀਡਰਸ਼ਿਪ ਚੁਣ ਕੇ ਪਾਰਟੀ ਦੀ ਪੁਨਰ ਸੁਰਜੀਤੀ ਹੋਵੇਗੀ। ਬਰਾੜ ਨੇ ਪੱਤਰ ਦੇ ਵਿੱਚ ਦੋਸ਼ ਇਹ ਲਗਾਇਆ ਕਿ ਅਕਾਲੀ ਦਲ ਪੁਨਰ ਸੁਰਜੀਤ ਦੇ ਵੱਲੋਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਾਂਗ ਸਿਧਾਂਤਾਂ ਉੱਤੇ ਪਹਿਰਾ ਨਹੀਂ ਦਿੱਤਾ ਜਾ ਰਿਹਾ। ਪਹਿਲਾਂ ਅਕਾਲੀ ਦਲ ਨੇ ਸਿਧਾਂਤਕ ਤੌਰ ਉੱਤੇ ਕਈ ਵੱਡੀਆਂ ਕੁਤਾਹੀਆਂ ਕੀਤੀਆਂ ਸੀ ਤੇ ਜਿਸ ਕਰਕੇ ਉਹਨਾਂ ਬਾਦਲ ਪਰਿਵਾਰ ਨੂੰ ਛੱਡ ਦਿੱਤਾ ਸੀ, ਤੇ ਅੱਜ ਅਕਾਲੀ ਦਲ ਪੁਨਰ ਸੁਰਜੀਤ ਵੀ ਸਿਧਾਂਤਾਂ ਦੇ ਉੱਤੇ ਪਹਿਰਾ ਨਹੀਂ ਦੇ ਰਿਹਾ, ਇਸ ਕਰਕੇ ਉਹ ਪਾਰਟੀ ਨੂੰ ਜਿਹੜੇ ਅਹੁਦੇ ਨੇ, ਮੁੱਖ ਅਹੁਦੇ ਨੇ, ਉਹਨਾਂ ਤੋਂ ਅਸਤੀਫਾ ਦੇ ਰਹੇ ਨੇ। ਇਹਦੇ ਨਾਲ ਹੀ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸਾਬਕਾ OSD ਰਹੇ ਨੇ ਓਂਕਾਰ ਸਿੰਘ, ਉਹ ਵੀ ਅੱਜ ਭਾਜਪਾ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਤੇ ਪੰਜਾਬ ਦੇ ਮੁੱਖ ਮੰਤਰੀ ਨੇ ਆਪਣੇ OSD Onkar Singh ਨੂੰ ਪਿਛਲੇ ਸਾਲ ਪਿਛਲੇ ਤੋਂ ਪਿਛਲੇ ਸਾਲ, ਮਾਫ ਕਰਨਾ, ਸਤੰਬਰ 2024 ਦੇ ਵਿੱਚ ਅਹੁਦੇ ਤੋਂ ਹਟਾ ਦਿੱਤਾ ਸੀ। ਤੇ ਓਂਕਾਰ ਸਿੰਘ ਸੰਗਰੂਰ ਦੇ ਰਹਿਣ ਵਾਲੇ ਸੀ ਤੇ ਮੁੱਖ ਮੰਤਰੀ ਮਾਨ ਦੇ ਕਾਫੀ ਕਰੀਬੀ ਮੰਨੇ ਜਾਂਦੇ ਰਹੇ ਨੇ। ਤੇ OSD ਇੱਕ ਬਹੁਤ ਹੀ ਮਹੱਤਵਪੂਰਨ ਅਹੁਦਾ ਹੁੰਦਾ ਜੋ ਮੁੱਖ ਮੰਤਰੀ ਦਫ਼ਤਰ ਦੇ ਸਾਰੇ ਕੰਮਕਾਜ ਸੰਭਾਲਦਾ। ਤਾਂ ਓਂਕਾਰ ਸਿੰਘ ਉਹੀ OSD ਰਹੇ ਨੇ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ, ਤੇ ਨਾਲ ਨਾਲ 31 ਅਗਸਤ 2022 ਨੂੰ ਉਹਨਾਂ ਨੇ OSD ਦਾ ਅਹੁਦਾ ਸੰਭਾਲਿਆ ਸੀ CM ਮਾਨ ਦੇ ਨਾਲ, ਪਰ ਸਤੰਬਰ 2024 ਦੇ ਵਿੱਚ ਉਹਨਾਂ ਨੂੰ ਅਸਤੀਫੇ ਤੋਂ ਬਰਖਾਸਤ ਕਰ, ਮਾਫ ਕਰਨਾ, ਕਿ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ ਸੀ ਉਸ ਤੋਂ। ਤੇ ਨਾਲ ਨਾਲ ਹੁਣ ਉਹ ਆਪਣੇ ਭਾਜਪਾ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਤੇ ਇਹ ਵੱਡਾ ਇੱਕ ਝਟਕਾ ਕਹਿ ਸਕਦੇ ਹਾਂ ਕਿ ਇਸ ਵੇਲੇ ਜਿੱਥੇ OSD ਰਹੇ ਹੋਣ ਤੇ ਉਧਰ ਦੂਜੇ ਪਾਸੇ ਜਨਰਲ ਸਕੱਤਰ ਰਹੇ ਹੋਣ, ਤੇ ਉਹ ਵੀ ਸੁਖਬੀਰ ਬਾਦਲ ਦੇ OSD ਰਹੇ ਨੇ ਚਰਨਜੀਤ ਸਿੰਘ ਬਰਾੜ, ਤੇ ਇਸ ਵੇਲੇ ਹੁਣ ਉਹ ਭਾਜਪਾ ਦਾ ਪੱਲਾ ਫੜ ਰਹੇ ਨੇ। ਤੇ ਕਿਤੇ ਨਾ ਕਿਤੇ ਵੱਡੇ ਆਪਸੀ ਟਕਰਾਵ ਦੇਖਣ ਨੂੰ ਮਿਲ ਰਹੇ ਨੇ ਕਿ ਖਾਸ ਕਰਕੇ ਵੀ ਇਹਨਾਂ ਦੇ ਚਰਨਜੀਤ ਸਿੰਘ ਬਰਾੜ ਦੇ ਨੇ, ਕਿਉਂਕਿ ਉਹਨਾਂ ਨੇ ਪਹਿਲਾਂ ਅਕਾਲੀ ਦਲ ਨੂੰ ਛੱਡਿਆ ਤੇ ਫਿਰ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਨੂੰ ਜੁਆਇਨ ਕੀਤਾ, ਬੜੇ ਨਿਧੜਕ ਹੋ ਕੇ ਉਹਨਾਂ ਨੇ ਬੜੇ ਵੱਡੇ ਵੱਡੇ ਬਿਆਨ ਦਿੱਤੇ ਤੇ ਅੱਜ ਅਕਾਲੀ ਦਲ ਪੁਨਰ ਸੁਰਜੀਤ ਨੂੰ ਛੱਡ ਕੇ ਵੀ ਉਹ ਭਾਜਪਾ ਦੇ ਵਿੱਚ ਜਾ ਰਹੇ ਨੇ। ਹੁਣ ਉੱਥੇ ਜਾ ਕੇ ਉਹਨਾਂ ਨੂੰ ਕਿਹੜਾ ਅਹੁਦਾ ਮਿਲਦਾ ਜਾਂ ਕੀ ਉੱਥੇ ਦੀ ਉਹਨਾਂ ਦੀ ਕਾਰਗੁਜ਼ਾਰੀ ਰਹੂਗੀ ਤੇ ਕੀ ਉਸ ਭਾਜਪਾ ਉਹਨਾਂ ਨੂੰ ਉਹ ਮਾਨ ਸਨਮਾਨ ਦੇ ਪਾਊਗੀ, ਤੇ ਇਹ ਸਾਰਾ ਜਿਹੜਾ ਸਮਾਂ ਦੱਸੂਗਾ ਕਿ ਆਖਰ ਉਹਨਾਂ ਨਾਲ ਕਿਹੋ ਜਿਹਾ ਵਰਤਾਰਾ ਹੁੰਦਾ।